ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜੀ ਆਪਾਂ ਇੱਕ ਵੀਡੀਓ ਪਾਉਣ ਲੱਗੇ ਤੁਹਾਨੂੰ, ਤੇ ਇਹ ਵੀਰ ਦਾ ਅਕਾਊਂਟ ਨੰਬਰ ਤੇ ਮੋਬਾਈਲ ਨੰਬਰ ਮੈਂ ਵਿੱਚ ਐਡ ਕਰਨ ਲੱਗਾ ਵਾਂ। ਤੇ ਜੇ ਤੁਹਾਨੂੰ ਵਾਕਿਆ ਲੱਗਦਾ ਵੀ ਆਪਾਂ ਹੈਲਪ ਇਹਦੀ ਕਰਨੀ ਜ਼ਰੂਰੀ ਆ, ਤੇ ਜ਼ਰੂਰ ਹੈਲਪ ਕਰਿਓ। ਤੇ ਇਹ ਤੋਂ ਪਹਿਲਾਂ ਮੈਂ ਕਦੀ ਵੀ ਕਿਸੇ ਦੀ ਵੀਡੀਓ ਨਹੀਂ ਪਾਈ, ਅੱਜ ਇਹ ਵੀਰ ਨੂੰ ਬਹੁਤ ਜ਼ਰੂਰਤ ਆ। ਤੇ ਖਾਸ ਕਰਕੇ ਆਪਣੇ ਪਿੰਡ ਵਾਲੇ, ਦੇਊ ਪਿੰਡ ਵਾਲੇ ਜਿਹੜੇ ਵੀਰ ਆ, ਜਿਹੜੇ ਬਾਹਰ ਆ, ਤੇ ਜ਼ਰੂਰ ਕੋਈ ਜਿੰਨੀ ਕੁ ਮਦਦ ਕਰ ਸਕਦਾ ਜ਼ਰੂਰ ਵੀਰ ਦੀ ਕਰਿਓ, ਤੇ ਜਿੰਨਾ ਕੁ ਹੋ ਸਕਿਆ ਕਰ ਦਿਓ। ਤੇ ਮੈਂ ਉਹਦਾ ਅਕਾਊਂਟ ਨੰਬਰ ਤੇ ਉਹਦਾ ਮੋਬਾਈਲ ਨੰਬਰ ਦੇਣ ਲੱਗਾ, ਜੇ ਕਿਸੇ ਵੀਰ ਨੇ ਉਹਦੇ ਨਾਲ ਗੱਲ ਵੀ ਕਰਨੀ, ਗੱਲ ਕਰਕੇ ਵੀ ਜਿੰਨੀ ਕੁ ਹੈਲਪ ਹੋ ਸਕੀ ਉਹਦੀ ਕਰ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੰਤੂ, ਪਿੰਡ ਦੇਊ, ਜ਼ਿਲ੍ਹਾ ਤਰਨਤਾਰਨ। ਇਹ ਵੀਰ ਦੀ ਅੱਜ ਤੋਂ ਕੁਝ ਸਮਾਂ ਪਹਿਲਾਂ ਅੱਖ ਇੱਕ ਚਲ ਗਈ ਸੀ, ਇਹ ਖੱਬੀ ਸਾਈਡ ਦੀ।
ਖੱਬੀ।
ਤੇ ਦੂਜੀ ਅੱਖ ਦੀ ਵੀ ਤਕਰੀਬਨ ਉਹੋ ਹੀ ਹਾਲ ਆ, ਯਾਨੀ ਕਿ 10% ਰਹਿ ਗਈ ਆ, 90% ਖਤਮ ਹੋ ਗਈ ਆ। ਪਹਿਲਾਂ ਤਾਂ ਇੱਕ ਦਿਨ ਮੈਂ ਵੀਰ ਨੂੰ ਲੈ ਕੇ ਗਿਆ ਹਾਂ, ਦੋਵਾਂ ਤਿੰਨਾਂ ਡਾਕਟਰਾਂ ਨੂੰ ਵਿਖਾਇਆ ਤੇ ਉਹਨਾਂ ਜਵਾਬ ਹੀ ਦੇ ਦਿੱਤਾ ਵੀ ਇਹ ਤੇ ਕੰਮ ਜ਼ਿਆਦਾ ਖਰਾਬ ਹੋ ਗਿਆ। ਤੇ ਫਿਰ ਹੁਣ ਥੋੜ੍ਹੀ ਜਿਹੀ ਆਸ ਹੋਈ ਆ, ਕਿਸੇ ਡਾਕਟਰ ਨੇ ਕਿਹਾ ਵੀ ਨਹੀਂ, ਆਪਰੇਸ਼ਨ ਨਾਲ ਵੀ ਹੋ ਸਕਦਾ ਸੈੱਟ। ਤੇ ਮੈਂ ਕਹਿੰਦਾ ਚਲੋ ਜੇ ਮਹਾਰਾਜ ਦੀ ਸੁਣ ਲੇ ਤੇ ਇਹਦੇ ਬੱਚੇ ਯਾਨੀ ਕਿ ਬਹੁਤ ਛੋਟੇ ਆ, ਇੱਕ ਬੱਚਾ ਇਹਦਾ
ਅੱਠਵੀਂ ਕਲਾਸ ਚ ਪੜ੍ਹਦਾ।
ਪੜ੍ਹਦਾ ਵਾ ਤੇ ਗੁੜੀਆ ਉਹ ਤੋਂ ਵੀ ਛੋਟੀ ਆ। ਤੇ ਕਾਫੀ ਹਾਲ ਆ, ਯਾਨੀ ਘਰ ਦਾ ਵੀ ਵਿਚਾਰਾ ਇਕੱਲਾ ਹੀ ਕਮਾਉਣ ਵਾਲਾ। ਘਰ ਦੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਮਰ ਗਈ ਸੀ, ਉਹਨੂੰ ਕੈਂਸਰ ਦੀ ਬਿਮਾਰੀ ਸੀ ਤੇ ਬਹੁਤ ਬੁਰੇ ਹਾਲ ਪਰਿਵਾਰ ਦੇ। ਤੇ ਜੇ ਵੀਰ ਦੀ ਥੋੜ੍ਹੀ ਬਾਹਲੀ ਕੋਈ ਮਦਦ ਵੀਰ ਕਰ ਸਕੇ ਤੇ ਜ਼ਰੂਰ। ਮਾੜਾ ਦੱਸੀਂ ਹੁਣ ਤੂੰ ਆਪਣਾ ਦੱਸ ਕੀ ਹਿਸਾਬ ਕਿਤਾਬ।
ਮੇਰਾ ਨਾਂ ਕੁਲਵੰਤ ਸਿੰਘ ਹੈ ਜੀ ਤੇ ਮੇਰੇ ਦੋ ਬੱਚੇ ਆ, ਇੱਕ ਕਾਕਾ ਹੈ, ਇੱਕ ਗੁੱਡੀ ਹੈ ਜੀ। ਤੇ ਇਸ ਕਰਕੇ ਇਹ ਡਾਕਟਰਾਂ ਨੇ ਦੱਸਿਆ ਵੀ ਅੱਖ ਦੀ ਰੋਸ਼ਨੀ ਆ ਸਕਦੀ ਹੈ। ਤੇ ਇੱਕ ਅੱਖ ਤੇ ਪਹਿਲਾਂ ਹੀ ਖਰਾਬ ਹੈ ਜੀ।
ਇੱਕ ਅੱਖ ਤੇ ਦੀ ਪਹਿਲਾਂ ਹੀ ਖਰਾਬ ਹੋ ਗਈ। ਹਾਂਜੀ।
ਤੇ ਹੁਣ ਮਹਾਰਾਜ ਦੀ ਕਿਰਪਾ ਨਾਲ, ਚਲੋ ਤੁਹਾਡੇ ਸਹਿਯੋਗ ਦੇ ਨਾਲ, ਭੈਣ ਭਰਾਵਾਂ ਦੇ ਨਾਲ, ਜੇ ਅੱਖ ਬਚਦੀ ਤੇ।
ਤੇ ਵੀਰ ਦਾ ਨਾ 60,000 ਰੁਪਈਆ ਦੱਸਿਆ ਵਾ, ਤੇ ਬਾਕੀ ਚਲੋ 20,000 ਰੁਪਈਆ ਵੀਰ ਨੇ ਇਕੱਠਾ ਕਰ ਲਿਆ ਵਾ ਔਖੇ ਸੌਖੇ ਹੋ ਕੇ। ਤੇ ਬਾਕੀ ਕੋਈ ਵੀਰ ਜਾਂ ਕੋਈ ਬਾਹਰ ਵੀਡੀਓ ਵੇਂਹਦਾ ਹੋਵੇ ਤੇ ਜ਼ਰੂਰ ਇਹ ਵੀਰ ਦੀ ਮਦਦ ਕਰੇ। ਪਿੰਡ ਦੇਊ, ਜ਼ਿਲ੍ਹਾ ਤਰਨਤਾਰਨ, ਤੇ ਬੱਚੇ ਬਹੁਤ ਛੋਟੇ ਆ। ਘਰ ਦੀ ਹਾਲਤ ਵੀ ਤੁਹਾਨੂੰ ਮੈਂ ਵਿਖਾ ਦਿੰਦਾ, ਬਹੁਤ ਮਾੜੀ ਆ। ਤੇ ਜੇ ਵੀਰ ਦੀਆਂ ਦੋਵੇਂ ਅੱਖਾਂ ਚਲ ਗਈਆਂ ਤੇ ਇਹਨਾਂ ਦੇ ਘਰੇ ਕਮਾਈ ਵਾਲਾ ਕੋਈ ਨਹੀਂ ਹੈਗਾ।
ਤੇ ਵੇਖ ਲਓ, ਉਮਰ ਹਾਲੇ ਕੁਛ ਨਹੀਂ, ਉਮਰ ਮਸਾਂ ਹੀ ਇਹਦੀ ਮੈਂ 40-42 ਸਾਲ ਉਮਰ ਆ। ਤੇ ਘਰ ਦੀ ਸਾਲ ਡੇਢ ਸਾਲ ਪਹਿਲਾਂ ਖਤਮ ਹੋ ਗਈ ਹੈ। ਕਾਫੀ ਬੁਰੀ ਕੰਡੀਸ਼ਨ ਹੈ। ਚਲੋ ਮੈਂ ਵੀਡੀਓ ਅੱਜ ਤੋਂ ਪਹਿਲਾਂ ਕਦੀ ਪਾਈ ਨਹੀਂ ਇੱਦਾਂ ਕਿਸੇ ਦੀ, ਪਰ ਇਹ ਮੈਨੂੰ ਥੋੜ੍ਹਾ ਲੱਗਾ ਵੀ ਵੀਰ ਦੀ ਪਾਉਣੀ ਚਾਹੀਦੀ ਹੈ। ਤੇ ਜੇ ਕੋਈ ਵੀਰ ਵੀਡੀਓ ਵੇਖੇ ਤੇ ਪਲੀਜ਼ ਇਹਨੂੰ ਕਿਤੇ ਸ਼ੇਅਰ ਕਰਿਓ, ਤੇ ਜੇ ਕੋਈ ਹੈਲਪ ਕਰ ਸਕਦਾ ਥੋੜ੍ਹੀ ਬਹੁਤ ਤੇ ਜ਼ਰੂਰ ਕਰਿਓ। ਤੇ ਬਸ ਇਹੀ ਹੈ, ਚਲੋ ਮਹਾਰਾਜ ਜੇ ਇਹਦੀ ਸੁਣ ਲੇ ਤੇ ਇਹਦਾ ਘਰ ਬਸ ਸਕਦਾ, ਨਹੀਂ ਤੇ ਬਹੁਤ ਮੁਸ਼ਕਲ ਆ। ਤੇ ਇਹਦਾ ਮੁੰਡਾ ਵਿਚਾਰਾ ਫਿਰ ਉਹ ਪੜ੍ਹਾਈ ਤੁਹਾਨੂੰ ਪਤਾ ਹੀ ਆ ਵੀ ਜੇ ਪਿਓ ਕਮਾਈ ਕਰਨੋਂ ਹਟ ਗਿਆ ਤੇ ਫਿਰ ਬੱਚਾ ਪੜ੍ਹੂਗਾ ਕਿੱਦਾਂ? ਇਹ ਸਾਰਿਆਂ ਨੂੰ ਤੁਹਾਨੂੰ ਪਤਾ, ਬਹੁਤ ਬੁਰੀ ਹਾਲਤ। ਅੱਖਾਂ ਵੇਖ ਲਓ ਤੁਸੀਂ ਵੀਰ ਦੀਆਂ। ਆਹ ਪਰਲੀ ਅੱਖ, ਆਹ ਉਰਲੀ ਅੱਖ ਥੋੜ੍ਹੀ ਜਿਹੀ ਬਚੀ ਆ, ਪਰਲੀ ਤੇ ਬਿਲਕੁਲ ਡੈੱਡ ਹੋ ਗਈ, ਉਹ ਤੇ ਖਤਮ ਹੋ ਗਈ, ਯਾਨੀ ਕਿ ਪਿੱਛੋਂ ਲਾਈਟ ਚੱਲ ਗਈ ਆ। ਤੇ ਬਹੁਤ ਬੁਰੀ ਹਾਲਤ ਆ। ਤੇ ਚਲੋ ਜੇ ਕੋਈ ਮਹਾਰਾਜ ਇਹਦੀ ਸੁਣ ਲੇ ਤੇ ਆਪਣੀ ਥੋੜ੍ਹੀ ਥੋੜ੍ਹੀ ਮਦਦ ਕੀਤੀ, ਚਲੋ ਕਿਸੇ ਦਾ ਭਲਾ ਹੋ ਜੇ ਤੇ ਜ਼ਰੂਰ ਕਰਿਓ। ਖਾਸ ਕਰਕੇ ਮੈਂ ਆਪਣੇ ਪਿੰਡ ਵਾਲੇ ਵੀਰਾਂ ਨੂੰ ਜਿਹੜੇ ਬਾਹਰ ਬੈਠੇ ਦੇਊ ਪਿੰਡ ਦੇ, ਤੇ ਜ਼ਰੂਰ ਜੇ ਕੋਈ ਵੀਰ ਵੇਂਹਦਾ ਹੋਵੇ ਤੇ ਮਦਦ ਕਰਿਓ ਵੀਰ ਦੀ। ਤੇ ਬਾਕੀ ਮੈਂ ਘਰ ਦੀ ਵੀਡੀਓ ਵੀ ਪਾ ਦੇਣਾ ਨਾਲ, ਤੁਹਾਨੂੰ ਪਤਾ ਹੀ ਹੈ ਘਰ ਕਿੱਦਾਂ ਦਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਆਹ ਵੀਰ ਦਾ ਘਰ ਆ, ਤੁਸੀਂ ਵੇਖ ਲਓ ਹਾਲਾਤ। ਤੇ ਆਹ ਇੱਕ ਕੋਠਾ ਵਾ, ਕਾਫੀ ਬੁਰੇ ਹਾਲਤ ਆ ਵਿਚਾਰੇ ਦੇ। ਤੇ ਕਮਾਉਣ ਵਾਲਾ ਇਹੋ ਬੰਦਾ ਇਕੱਲਾ ਹੈਗਾ। ਚਲੋ ਜਿੰਨੀ ਕੁ ਜੋਗੇ ਅਸੀਂ ਵੀ ਥੋੜ੍ਹੀ ਬਾਹਲੀ ਮਦਦ ਕੀਤੀ ਵੀਰ ਦੀ, ਤੇ ਜ਼ਰੂਰ ਮਦਦ ਕਰਿਓ ਵੀਰ ਦੀ, ਜੇ ਚਲੋ ਮਹਾਰਾਜ ਦੀ ਸੁਣ ਲੇ ਤੇ। ਤੇ ਕੰਤੂ ਬੋਲਣਾ ਕੋਈ ਬੋਲ, ਥੋੜ੍ਹਾ ਬਹੁਤ ਬੋਲ।
ਮੈਂ ਤੇ ਇਹੋ ਕਹਿਣਾ ਵੀਰ ਜੀ, ਮਦਦ ਕਰੋ ਵੱਧ ਚੜ੍ਹ ਕੇ ਮੇਰੀ।
ਕਰੋ ਵੀ ਤੇ ਜ਼ਰੂਰੀ ਆ।
ਬੰਦਾ ਆ, ਜ਼ਰੂਰੀ ਹੈ, ਕਿਉਂਕਿ ਕੋਈ ਵਰਤਣ ਖਰਚਣ ਲਈ ਵੀ ਕੁਛ ਨਹੀਂ ਹੈਗਾ।
ਵਿਚਾਰੇ ਦੇ ਬਹੁਤ ਬੁਰੇ ਹਾਲਤ ਆ।
ਤੇ ਇੱਦਾਂ ਕਰਕੇ ਤੁਸੀਂ ਥੋੜ੍ਹੀ ਥੋੜ੍ਹੀ ਜਿੰਨੇ ਜੋਗੇ ਮਦਦ ਕਰੋ।
500, ਕੋਈ 1000, ਜੋ ਵੀ ਜ਼ਰੂਰ। 60,000 ਰੁਪਏ ਚਾਹੀਦਾ ਵੀਰ ਨੂੰ। ਹਾਂਜੀ। 20,000 ਰੁਪਏ ਇਕੱਠਾ ਹੋ ਗਿਆ ਵਾ।
ਹਾਂਜੀ।
ਚਲੋ ਜਿੰਨੀ ਕੁ ਹੋ ਸਕੇ ਤੇ ਜ਼ਰੂਰ ਮਦਦ ਕਰਿਓ।